ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਜਦੋਂ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਫਾਰਗ ਕੀਤਾ, ਉਸ ਤੋਂ ਬਾਅਦ ਪੰਥਕ ਸਿਆਸਤ ਦੇ ਵਿੱਚ ਇੱਕ ਭੁਚਾਲ ਜਿਹਾ ਆ ਗਿਆ। ਗਿਆਨੀ ਹਰਪ੍ਰੀਤ ਸਿੰਘ ਜਦੋਂ ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀ ਤਾਂ ਉਹਦੇ ਵਿੱਚ ਜਿਸ ਕਿਸਮ ਦੀਆਂ ਉਹਨਾਂ ਨੇ ਉਦਾਹਰਨਾਂ ਦੇ ਕੇ ਸੁਖਬੀਰ badal ਨੂੰ ਜਿਹੜਾ ਉਹ ਗੱਲਾਂ ਸੁਣਾਈਆਂ, ਹੁਣ ਸਵਾਲ ਇਹ ਖੜਾ ਹੁੰਦਾ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਇਹ ਪੂਰੇ ਰੌ ਦੇ ਵਿੱਚ ਆ ਔਰ ਉਹ ਇਹ ਵੀ ਗੱਲ ਕਹਿੰਦੇ ਆ ਕਿ ਜੋ ਮੇਰੇ ਨਾਲ ਹੋਇਆ ਇਸ ਗੱਲ ਦਾ ਮੈਨੂੰ ਪਹਿਲਾਂ ਤੋਂ ਹੀ ਇਲਮ ਸੀਗਾ, ਮੈਨੂੰ ਪਤਾ ਸੀ ਮੇਰੇ ਨਾਲ ਇਦਾਂ ਹੋਣਾ। ਪਰ dalla ਸਾਹਿਬ, ਸਵਾਲ ਇਹ ਹੈ ਵੀ ਗਿਆਨੀ ਰਘਬੀਰ ਸਿੰਘ ਹਾਲੇ ਤੱਕ ਚੁੱਪ ਕਿਉਂ ਨੇ? ਤੇ ਦੂਜੇ ਪਾਸੇ ਅੱਜ 7 ਮੈਂਬਰੀ ਕਮੇਟੀ ਦੀ meeting ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਹੈ। ਤਰੀਕ ਹੈ dalla ਸਾਹਿਬ 13 ਫਰਵਰੀ, 20 ਫਰਵਰੀ ਤੱਕ ਭਰਤੀ ਮੁਕੰਮਲ ਹੋ ਜਾਣੀ ਹੈ। ਤੇ ਫਿਰ ਇਹ ਜਿਹੜੀ 7 ਮੈਂਬਰੀ ਕਮੇਟੀ ਜਿਹਨੇ ਨਿਗਰਾਨੀ ਕਰਨੀ ਸੀ, ਜਿਹਦੇ ਮੈਂਬਰਾਂ ਨੂੰ ਲੈ ਕੇ ਹਾਲੇ ਤੱਕ ਰੌਲਾ ਚੱਲਦਾ ਪਿਆ, ਹੁਣ ਇਹ ਬਾਕੀ ਦੇ ਰਹਿੰਦੇ 7 ਦਿਨਾਂ ਦੇ ਵਿੱਚ ਕੀ ਕਰ ਲੈਣਗੇ? ਸੋ ਇਹ ਦੋ ਮਹੱਤਵਪੂਰਨ ਜਿਹੜੇ ਸਵਾਲ ਹੈ ਵੀ ਇੱਕ ਤੇ ਗਿਆਨੀ ਰਘਬੀਰ ਸਿੰਘ ਹੋਣੀ ਹਾਲੇ ਤੱਕ ਚੁੱਪ ਕਿਉਂ ਨੇ, ਵਿਦੇਸ਼ 'ਚ ਹੋਣ ਕਰਕੇ ਚੁੱਪ ਨੇ ਜਾਂ ਉਹ ਵੀ ਕਿਸੇ ਦਬਾਅ ਹੇਠ ਹੈ? ਤੇ ਦੂਸਰੇ ਪਾਸੇ 7 ਮੈਂਬਰੀ ਕਮੇਟੀ ਦੀ meeting. ਜੀ dalla ਸਾਹਿਬ।
ਦੇਖੋ, ਤੁਹਾਡੇ ਦੋਵੇਂ ਸਵਾਲ ਨੇ ਜਿਹੜੇ ਸੰਦੀਪ ਜੀ ਬਹੁਤ ਮਹੱਤਵਪੂਰਨ ਨੇ ਔਰ ਮੇਰਾ ਇਹ ਮੰਨਣਾ ਹੈ ਕਿ ਇਸ ਵਕਤ ਪੂਰੀ ਸਿੱਖ ਕੌਮ ਦੀ ਨਜ਼ਰ ਹੈ ਜਿਹੜੀ ਉਹ ਇਹਨਾਂ ਦੋ ਘਟਨਾਵਾਂ ਦੇ ਉੱਪਰ ਹੈ।
ਜੀ।
ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਦੂਸਰਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਚੁੱਪ ਕਿਉਂ ਨੇ? ਹਾਲਾਂਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਸ ਵਕਤ ਇੰਗਲੈਂਡ ਦੇ ਵਿੱਚ ਨੇ, ਪਰ ਇਹ ਕੌਮ ਦੇ ਜ਼ਿਹਨ 'ਚ ਸਵਾਲ ਹੈ ਕਿ ਆਖਰ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਵਿਦੇਸ਼ ਚਲੇ ਗਏ ਸੀ ਕੁਝ ਦਿਨ ਪਹਿਲਾਂ, ਉਹ ਚੁੱਪ ਕਿਉਂ ਨੇ? ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪ੍ਰਤੀਕਰਮ ਹੈ ਉਹ ਨਾ ਆਉਣਾ, ਉਹਦੇ ਕਰਕੇ ਹਰ ਕੋਈ ਹੈਰਾਨ ਹੈ। ਹੁਣ ਇੰਤਜ਼ਾਰ ਸਾਰਿਆਂ ਨੂੰ ਇਸ ਗੱਲ ਦਾ ਹੈ ਕਿ ਕੀ ਗਿਆਨੀ ਰਘਬੀਰ ਸਿੰਘ ਜਦੋਂ india ਵਾਪਸ ਮੁੜਦੇ ਨੇ, ਅਗਲੇ ਕੁਝ ਦਿਨਾਂ 'ਚ ਹੀ ਉਹਨਾਂ ਨੇ ਮੁੜ ਆਉਣਾ ਹੈ, ਕਿਉਂਕਿ 20 ਤਰੀਕ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਈ ਖਤਮ ਹੋ ਜਾਣੀ ਹੈ। ਸੋ ਇਸ ਕਰਕੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ 20 ਤਰੀਕ ਤੋਂ ਪਹਿਲਾਂ ਮੁੜ ਆਉਣਾ ਹੈ ਔਰ ਵਾਪਸ ਆ ਕੇ ਕੀ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ ਤੇ ਕੋਈ ਬਿਆਨ ਜਾਰੀ ਕਰਨਗੇ? ਕੀ ਗਿਆਨੀ ਰਘਬੀਰ ਸਿੰਘ ਜਦੋਂ ਵਾਪਸ ਆਉਣਗੇ ਇੰਗਲੈਂਡ ਤੋਂ, ਕੀ ਗਿਆਨੀ ਹਰਪ੍ਰੀਤ ਸਿੰਘ ਨਾਲ ਸਭ ਤੋਂ ਪਹਿਲਾਂ ਆਉਂਦੇ ਹੀ ਉਹਨਾਂ ਦੀ ਮੁਲਾਕਾਤ ਹੋਣੀ ਹੈ? ਇਸ ਤਰੀਕੇ ਦੀਆਂ ਚਰਚਾਵਾਂ ਜਿਹੜੇ ਸਿੱਖ ਸਿਆਸਤ ਦੇ, ਪੰਥਕ ਸਿਆਸਤ ਦੇ ਨੇੜਲੇ ਸੂਤਰ ਨੇ, ਇਹਨਾਂ ਸਾਰੀਆਂ ਸੰਭਾਵਨਾਵਾਂ ਦੇ ਉੱਪਰ ਉਹ ਅੱਜ ਵਿਚਾਰ ਚਰਚਾ ਕਰ ਰਹੇ ਨੇ ਕਿ ਅਗਰ ਗਿਆਨੀ ਰਘਬੀਰ ਸਿੰਘ ਚੁੱਪ ਨੇ ਤਾਂ ਕੀ ਉਹ india 'ਚ ਲੈਂਡ ਹੁੰਦੇ ਹੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰਨਗੇ? ਕੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਤੋਂ ਬਾਅਦ ਹੀ ਇਸ ਮਾਮਲੇ ਦੇ ਉੱਤੇ ਕੋਈ ਨਾ ਕੋਈ ਪ੍ਰਤੀਕਰਮ ਦੇਣਗੇ? ਦੇਖੋ, ਦੇਖਿਆ ਇਸ ਰੂਪ 'ਚ ਵੀ ਜਾ ਰਿਹਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਸਤੀਫਾ ਦਿੱਤਾ ਸੀ ਤੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ। ਹੁਣ ਵੀ ਉਹਨਾਂ ਨੇ ਕਿਹਾ ਸੀ ਕਿ ਜਦੋਂ ਪੰਜ ਪਿਆਰਿਆਂ ਦੇ ਅੱਗੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਇਸ ਮਾਮਲੇ ਤੇ ਜਾਂਚ ਦੀ ਲੋੜ ਨਹੀਂ, ਇਹ ਪੂਰੇ ਪੰਜਾਬ ਔਰ ਸਿੱਖ ਕੌਮ ਦੇ ਲੋਕ ਨੇ ਜਿਹੜੇ ਉਹ ਇਹਨਾਂ ਸਾਰੀਆਂ ਗੱਲਾਂ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਸੁਨੇਹਾ ਕੀ ਸੀ। ਪਰ ਹਾਲੇ ਤੱਕ ਕਿਸੇ ਵੀ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਇਹਨਾਂ ਸੁਝਾਵਾਂ ਨੂੰ ਕਹਿ ਲਓ, ਉਹਨਾਂ ਦੇ ਬਿਆਨਾਂ ਨੂੰ ਕਹਿ ਲਓ, ਉਹਨਾਂ ਨੂੰ ਪ੍ਰਵਾਨ ਨਹੀਂ ਸੀ ਕੀਤਾ ਔਰ ਉਹਨਾਂ ਨੇ ਨਾ ਤਾਂ ਤਿੰਨ ਮੈਂਬਰੀ ਕਮੇਟੀ ਖਤਮ ਕੀਤੀ।
dalla ਸਾਹਿਬ, ਇਹ ਸੁਝਾਅ ਹੈ ਹੀ ਨਹੀਂ ਸੀ ਉਹਨਾਂ ਦਾ, ਇੱਕ ਜਥੇਦਾਰ ਸਾਹਿਬ ਦਾ ਆਦੇਸ਼ ਹੀ ਸੀਗਾ ਬੇਸਿਕਲੀ।
ਮੈਂ ਬਿਲਕੁਲ ਉਹੀ ਕਹਿ ਰਿਹਾ ਨਾ ਕਿ ਇਹਨੂੰ ਕਿਸ ਰੂਪ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਖਿਆ, ਇਹ ਇਹਨਾਂ ਦੇ ਉੱਪਰ ਹੈ, ਉਹ ਉਹਦੇ ਸਮਝਣ ਮੁਤਾਬਕ ਕੀ ਹੈ। ਔਰ ਉਹਨਾਂ ਨੇ ਨਾ ਤਿੰਨ ਮੈਂਬਰੀ ਕਮੇਟੀ ਰੱਦ ਕੀਤੀ, ਨਾ ਮੁਅੱਤਲ ਕੀਤੀ ਤੇ ਨਾ ਹੀ ਉਸ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ। ਉਹ ਠੀਕ ਹੈ ਕਿਉਂਕਿ ਉਹ ਐਸਜੀਪੀਸੀ ਨੇ ਬਣਾਈ ਸੀ ਤੇ ਉਹਨਾਂ ਨੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚ ਹੀ ਉਸ ਰਿਪੋਰਟ ਨੂੰ ਦਿੱਤਾ ਤੇ ਉਸ ਰਿਪੋਰਟ 'ਚ ਇੱਕ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦੋਸ਼ੀ ਸਾਬਤ ਕੀਤਾ ਗਿਆ। ਹੁਣ ਸਵਾਲ ਇਹ ਹੈ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਸਾਬਤ ਕਰ ਦਿੱਤੇ ਗਏ, ਇਸੇ ਕਰਕੇ ਉਹਨਾਂ ਦੇ ਵਕੀਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਇਹ ਸੰਭਾਵਨਾ ਵਿਚਾਰੀ ਜਾ ਰਹੀ ਹੈ ਵੀ ਕੀ ਉਹ ਹਾਈ ਕੋਰਟ ਦੇ ਵਿੱਚ ਜਾਣ, ਕਿਉਂਕਿ ਜਿਹੜੇ ਦੋਸ਼ ਉਹਨਾਂ ਤੇ ਲਾਏ ਗਏ ਨੇ।
ਬਿਲਕੁਲ dalla ਸਾਹਿਬ, ਬਿਲਕੁਲ, ਇਹ ਬਹੁਤ ਅਹਿਮ ਗੱਲ ਹੈ। ਮੈਂ ਇਹ ਸਵਾਲ ਤੁਹਾਨੂੰ ਕਰਨਾ ਵੀ ਸੀਗਾ ਵੀ ਅਗਰ ਇਹ ਮਾਮਲਾ dalla ਸਾਹਿਬ ਕਿਤੇ ਅਦਾਲਤ 'ਚ ਚਲਾ ਜਾਂਦਾ ਤਾਂ ਫਿਰ ਜਿਹੜੀ ਪੰਥਕ ਅਦਾਲਤ ਹੈ, ਜਿੱਥੇ ਫੈਸਲੇ ਹੁੰਦੇ ਆ, ਜਿੱਥੇ 2 ਦਸੰਬਰ ਦਾ ਫੈਸਲਾ ਪੂਰੀ ਦੁਨੀਆ ਨੇ ਦੇਖਿਆ, ਇਹ ਦੋ ਅਦਾਲਤਾਂ, ਇੱਕ ਜਿਹੜੀ ਜੁਡੀਸ਼ੀਅਲ ਕੋਰਟ ਜਿਹੜੀ ਸਾਡੀ ਇਹ ਸਮਾਜਿਕ ਕੋਰਟ ਆ ਤੇ ਦੂਜੀ ਸਾਡੀ ਜਿਹੜੀ ਪੰਥਕ ਕੋਰਟ ਆ, ਇਹ ਆਹਮੋ ਸਾਹਮਣੇ ਹੋ ਜਾਣਗੀਆਂ।
ਨਹੀਂ, ਮੈਂ ਇਹਨੂੰ ਇਸ ਰੂਪ 'ਚ ਨਹੀਂ ਦੇਖਦਾ ਸੰਦੀਪ ਜੀ, ਕਿਉਂਕਿ ਇਹ ਜਿਹੜਾ ਫੈਸਲਾ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਬਣਾਈ ਸੀ ਔਰ ਉਹਨੇ ਹੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕੱਢਿਆ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁਖੀ ਦੇ ਤੌਰ ਦੇ ਉੱਤੇ। ਹੁਣ ਇੱਥੇ ਅਗਰ ਗਿਆਨੀ ਹਰਪ੍ਰੀਤ ਸਿੰਘ ਹਾਈ ਕੋਰਟ ਜਾਂਦੇ ਨੇ ਉਹਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਜਿਹੜਾ ਨਿੱਜੀ ਤੌਰ ਤੇ ਕਿਰਦਾਰ ਕੁਸ਼ੀ ਹੋਈ ਹੈ ਜਾਂ ਉਹਨਾਂ ਨੂੰ ਦੋਸ਼ੀ ਸਾਬਤ ਕੀਤਾ ਹੈ, ਉਸ ਮਾਮਲੇ 'ਚ ਗਿਆਨੀ ਹਰਪ੍ਰੀਤ ਸਿੰਘ ਅਦਾਲਤ 'ਚ ਜਾ ਸਕਦੇ ਨੇ ਕਿ ਕਮੇਟੀ ਨੇ ਕਿਸ ਆਧਾਰ ਤੇ ਜਾਂਚ ਕੀਤੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਪੇਸ਼ ਵੀ ਨਹੀਂ ਹੋਏ ਬਤੌਰ ਜਥੇਦਾਰ ਉਸ ਕਮੇਟੀ ਦੇ ਅੱਗੇ। ਇਸ ਕਰਕੇ ਇਹ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਜਿਹੜੇ ਨਿੱਜੀ ਵਕਾਰ ਦੇ ਨਾਲ ਆ ਕੇ ਜੁੜ ਗਿਆ। ਹੁਣ ਸਵਾਲ ਜਿਹੜਾ ਦੂਜਾ ਵੱਡਾ ਖੜਾ ਹੋ ਗਿਆ ਕਿ ਅੱਜ ਜਿਹੜੀ meeting ਹੈ ਸੰਦੀਪ ਜੀ, ਅੱਜ ਚੰਡੀਗੜ੍ਹ ਦੇ ਵਿੱਚ meeting ਹੈ ਦੁਪਹਿਰ 12 ਵਜੇ, ਔਰ ਇਹਦੇ ਵਿੱਚ 7 ਮੈਂਬਰੀ ਕਮੇਟੀ ਨੇ ਸੱਦਿਆ ਸੀ ਪਿਛਲੀ meeting ਦੇ ਵਿੱਚ ਪਹਿਲਾਂ 11 ਫਰਵਰੀ ਨੂੰ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ, ਜਿਹੜੇ ਐਕਟਿੰਗ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਜੀ,
ਹੁਣ ਉਹਨਾਂ ਨੇ ਹਵਾਲਾ ਦਿੱਤਾ ਸੀ ਕਿਉਂਕਿ ਸੁਖਬੀਰ ਸਿੰਘ badal ਉਹਨਾਂ ਦੀ ਧੀ ਦਾ ਵਿਆਹ ਸੀ ਕੱਲ, ਸੋ ਉਹਦਾ ਹਵਾਲਾ ਦਿੱਤਾ ਸੀ ਵੀ ਉਹ ਵਿਆਹ ਦੇ ਸਮਾਗਮ 'ਚ ਰੁੱਝੇ ਹੋਏ ਨੇ। ਹੁਣ ਅੱਜ ਜਦੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਬ ਆਫਿਸ ਹੈ ਸੈਕਟਰ 5 ਦੇ ਵਿੱਚ ਉੱਥੇ 12 ਵਜੇ ਜਦੋਂ ਅੱਜ meeting ਹੋਣੀ ਹੈ ਸੰਦੀਪ ਜੀ, ਇਹ ਗੱਲ ਅੱਜ ਸਾਫ਼ ਹੋਏਗੀ ਕਿ ਅੱਜ ਬਲਵਿੰਦਰ ਸਿੰਘ ਭੂੰਦੜ ਉੱਥੇ ਆਪਣੀ ਕੀ ਰਾਏ ਰੱਖਦੇ ਨੇ।
ਜੀ,
ਜਿਹੜੇ 6 ਦੇ 6 ਮੈਂਬਰ ਨੇ, ਉਹਨਾਂ ਨੇ ਪਿਛਲੀ meeting 'ਚ ਵੀ ਕਿਹਾ ਸੀ ਕਿ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਉਹਨੂੰ ਰੱਦ ਕੀਤਾ ਜਾਵੇ, ਉਹ 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਭਰਤੀ ਪ੍ਰਕਿਰਿਆ ਚੱਲੇ। ਹੁਣ ਉਦੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ, ਐਸਜੀਪੀਸੀ ਪ੍ਰਧਾਨ ਨੇ ਕਿਹਾ ਸੀ ਕਿ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਅਸੀਂ ਸੱਦਿਆ ਕਿ ਉਹ ਫੈਸਲਾ ਕਰਨ ਵੀ ਕੀ ਅਕਾਲੀ ਦਲ ਇਸ 7 ਮੈਂਬਰੀ ਕਮੇਟੀ ਨੂੰ ਪੂਰੀ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਦੇਣਾ ਚਾਹੁੰਦਾ ਹੈ। ਪਰ ਜਿਹੜੀ ਸੰਦੀਪ ਜੀ ਮੰਗ ਰੱਖੀ ਹੈ ਨਾ 7 ਮੈਂਬਰੀ ਕਮੇਟੀ ਵੱਲੋਂ ਕਿ ਭਰਤੀ ਰੱਦ ਕੀਤੀ ਜਾਵੇ, ਉਹਦੀ ਸੰਭਾਵਨਾ ਘੱਟ ਲੱਗਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰੁਖ ਹੈ। ਹਾਂਜੀ, ਤੁਸੀਂ ਸਵਾਲ ਲੈ ਲਓ।
ਮੈਂ ਕਿਹਾ dalla ਸਾਹਿਬ, ਅਕਾਲੀ ਦਲ ਉਹਨਾਂ ਨੂੰ ਪ੍ਰਵਾਨ ਕਰਦਾ ਜਾਂ ਨਹੀਂ ਕਰਦਾ ਇਹ ਤਾਂ ਸਵਾਲ ਖੜਾ ਹੀ ਨਹੀਂ ਹੁੰਦਾ, ਕਿਉਂਕਿ ਇਹ 7 ਮੈਂਬਰੀ ਕਮੇਟੀ ਤਾਂ ਬਣਾਈ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਈ ਆ, ਜਥੇਦਾਰ ਸਾਹਿਬਾਨ ਨੇ ਬਣਾਈ ਹੋਈ ਆ। ਉਹਨਾਂ ਨੇ ਤੇ ਬਣਾਈ ਇਸੇ ਕਰਕੇ ਸੀ ਵੀ ਅਕਾਲੀ ਦਲ ਦੇ ਜਿਹੜੇ ਲੀਡਰ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ ਚੰਗੀ ਤਰ੍ਹਾਂ 2 ਦਸੰਬਰ ਵਾਲੇ ਦਿਨ ਜਦੋਂ ਫੈਸਲਾ ਆਇਆ ਸੀਗਾ ਤਾਂ ਉਹਨਾਂ ਨੇ ਕਿਹਾ ਸੀ ਵੀ ਇਹਨਾਂ ਆਗੂਆਂ ਨੂੰ ਪੰਥ ਜਿਹੜਾ ਨਕਾਰ ਚੁੱਕਾ। ਮੈਨੂੰ ਐਗਜ਼ੈਕਟ ਸ਼ਬਦ ਨਹੀਂ ਯਾਦ, ਪਰ ਉਹਦਾ ਭਾਵ ਇਹੀ ਸੀਗਾ। ਇਹ ਕਮੇਟੀ ਬਣਾਈ ਤਾਂ ਗਈ ਸੀਗੀ ਵੀ ਇਹ ਭਰਤੀ ਕਰਾਵੇ 7 ਮੈਂਬਰੀ।
ਬਿਲਕੁਲ। ਹੁਣ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਇਹ ਦਾਅਵਾ ਕੀਤਾ ਸੀ ਕਿ ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਸੀ, ਅਸੀਂ ਕਾਨੂੰਨੀ ਤੌਰ ਤੇ ਵੀ ਸਾਰੀ ਸਥਿਤੀ ਸਮਝਾਈ, ਉਹ ਸਾਨੂੰ ਸਾਰੀਆਂ ਗੱਲਾਂ ਪਤਾ ਹੈ ਕਿ ਸਾਨੂੰ ਸੰਵਿਧਾਨਿਕ ਤੌਰ ਦੇ ਉੱਤੇ ਸਾਡੀਆਂ ਮਜਬੂਰੀਆਂ ਨੇ, ਅਸੀਂ ਚੋਣ ਕਮਿਸ਼ਨ ਦੇ ਵਿਧੀ ਵਿਧਾਨ ਦੇ ਮੁਤਾਬਕ ਪਾਰਟੀ ਦੇ ਵਿੱਚ ਫੈਸਲੇ ਕਰਨੇ ਨੇ। ਹੁਣ ਸਵਾਲ ਇਹ ਹੈ ਕਿ 7 ਮੈਂਬਰੀ ਕਮੇਟੀ ਨੂੰ ਬਲਵਿੰਦਰ ਸਿੰਘ ਭੂੰਦੜ ਆ ਕੇ ਕੀ ਫੈਸਲਾ ਕਰਦੇ ਨੇ, ਕਿ ਉਹ ਇਨ ਬਿਨ ਇਨ ਬਿਨ ਇਸ ਕਮੇਟੀ ਨੂੰ ਪ੍ਰਵਾਨ ਕਰਦੇ ਨੇ ਨਿਗਰਾਨੀ ਦੇ ਤੌਰ ਤੇ, ਜਾਂ ਉਹ ਇਨਕਾਰ ਕਰ ਦੇਣਗੇ ਵੀ ਇਹ ਸੰਭਵ ਨਹੀਂ। ਉਂਝ ਦੇਖਿਆ ਜਾਵੇ ਸੰਦੀਪ ਜੀ, ਤੇ ਇੱਕ ਵੱਡਾ ਪੰਥਕ ਤੇ ਧਾਰਮਿਕ ਸੰਕਟ ਖੜਾ ਹੋ ਗਿਆ ਇਸ ਮਾਮਲੇ ਦੇ ਵਿੱਚ। ਤੁਸੀਂ ਵੇਖੋ ਨਾ, ਅੱਜ 13 ਤਰੀਕ ਹੈ ਔਰ 20 ਤਰੀਕ, ਮਤਲਬ 7 ਦਿਨ ਸ਼ੁਰੂ ਹੈ।
ਬਿਲਕੁਲ ਬਿਲਕੁਲ ਦਰੁਸਤ
ਜਦੋਂ 20 ਤਰੀਕ ਨੂੰ ਭਰਤੀ ਖਤਮ ਹੋ ਜਾਣੀ ਹੈ, ਅੱਜ 13 ਤਰੀਕ ਨੂੰ ਬਲਵਿੰਦਰ ਸਿੰਘ ਭੂੰਦੜ ਹੋਣੀ ਮਿਲਣ ਆ ਰਹੇ ਨੇ, ਅੱਜ ਉਹ ਇਕੱਲੇ ਤੌਰ ਦੇ ਉੱਤੇ ਮਿਲ ਰਹੇ ਨੇ, ਉਹ ਕੀ ਪ੍ਰਭਾਵ ਲੈ ਕੇ ਜਾਂਦੇ ਨੇ ਇਸ ਕਮੇਟੀ ਦੇ ਨਾਲ, ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਸਲਾਹ ਮਸ਼ਵਰਾ ਉਹਨਾਂ ਦਾ ਹੁੰਦਾ ਹੈ।
ਜੀ।
ਫਿਰ ਉਹ ਇਹ ਵੀ ਇਕੱਲੇ ਅੱਜ ਹੀ ਫੈਸਲਾ ਨਹੀਂ ਲੈਣਗੇ, ਹੋ ਸਕਦਾ ਉਹ ਵਰਕਿੰਗ ਕਮੇਟੀ ਦੇ ਬਾਕੀ ਮੈਂਬਰਾਂ ਦੇ ਨਾਲ ਮੁਲਾਕਾਤ ਕਰਨ। ਭੂੰਦੜ ਸਾਹਿਬ ਮੁਲਾਕਾਤ ਕਦੋਂ ਕਰਨਗੇ? ਅਗਲੇ 1-2 ਦਿਨਾਂ ਦੇ ਵਿੱਚ ਉਹ meeting ਰੱਖਣਗੇ। ਸੋ ਤਦ ਤੱਕ 20 ਤਰੀਕ ਨੂੰ ਤਾਂ ਖਤਮ ਹੋ ਜਾਣੀ ਹੈ ਭਰਤੀ ਪ੍ਰਕਿਰਿਆ। ਸੋ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਹੀ ਖਤਮ ਹੋ ਗਈ ਤੇ ਫਿਰ ਇਸ 7 ਮੈਂਬਰੀ ਕਮੇਟੀ ਨੂੰ ਉਹ ਅਗਰ ਮਾਨਤਾ ਵੀ ਦੇ ਦੇਣਗੇ ਤੇ ਉਹ ਕਰਨਗੇ ਕੀ? ਪਰ ਅਗਰ ਅਕਾਲੀ ਦਲ 7 ਮੈਂਬਰੀ ਕਮੇਟੀ ਨੂੰ ਮਾਨਤਾ ਵੀ ਦੇ ਦੇ ਤੇ 7 ਮੈਂਬਰੀ ਕਮੇਟੀ ਦੀ ਤਾਂ ਸ਼ਰਤ ਹੈ ਕਿ ਭਰਤੀ ਪ੍ਰਕਿਰਿਆ ਰੱਦ ਕੀਤੀ ਜਾਵੇ, ਨਵੇਂ ਸਿਰੇ ਤੋਂ ਭਰਤੀ ਕੀਤੀ ਜਾਵੇ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਏ ਉਸੇ ਤਰ੍ਹਾਂ ਭਰਤੀ ਕੀਤੀ ਜਾਵੇ। ਇਹ ਸੰਭਾਵਨਾ ਲੱਗਦੀ ਘੱਟ ਹੈ ਕਿ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਭਰਤੀ ਦੇ ਵਿੱਚ ਬਹੁਤ ਅੱਗੇ ਨਿਕਲਿਆ ਆ, ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਲੱਖਾਂ ਲੋਕਾਂ ਦੀ ਸਾਡੀ ਭਰਤੀ ਹੋ ਗਈ ਤੇ ਅਸੀਂ ਲਗਾਤਾਰ ਆਪਣੇ ਟੀਚੇ ਵੱਲ ਵਧ ਰਹੇ ਹਾਂ। ਅਗਰ ਉਹਨਾਂ ਨੇ 7 ਮੈਂਬਰੀ ਕਮੇਟੀ ਦੀ ਇਹ ਮੰਗ ਹੀ ਨਾ ਮੰਨੀ ਤੇ ਫਿਰ 7 ਮੈਂਬਰੀ ਕਮੇਟੀ ਦਾ ਜਿਹੜਾ ਵਜੂਦ ਹੈ, ਉਹ ਜਥੇਦਾਰ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਸੀ, ਉਹ ਕਮੇਟੀ ਤਾਂ ਹੈ, ਪਰ ਜੇ ਅਸੀਂ ਦੇਖੀਏ ਵੀ ਕੰਮ ਕਰਨ ਦੇ ਤੌਰ ਤੇ ਉਸ 7 ਮੈਂਬਰੀ ਕਮੇਟੀ ਦਾ ਵਜੂਦ ਹੋਂਦ ਦੇ ਵਿੱਚ ਨਹੀਂ ਆਇਆ। ਹੁਣ ਇਹ ਬੜੀ ਇੱਕ ਵੱਖਰੀ ਤਰ੍ਹਾਂ ਦੇ ਸਿਆਸੀ ਹਾਲਾਤ ਸੰਦੀਪ ਜੀ ਇੱਥੇ ਬਣ ਗਏ ਨੇ। ਸੋ ਜੇ 7 ਮੈਂਬਰੀ ਕਮੇਟੀ ਪ੍ਰਵਾਨ ਨਹੀਂ ਹੁੰਦੀ, ਫਿਰ ਗੱਲ ਉਹੀ ਹੈ ਕਿ ਗਿਆਨੀ ਰਘਬੀਰ ਸਿੰਘ ਹੋਣੀ 2-3 ਵਾਰ ਕਹਿ ਚੁੱਕੇ ਨੇ ਕਿ 7 ਮੈਂਬਰੀ ਕਮੇਟੀ ਐਗਜ਼ਿਸਟ ਕਰਦੀ ਹੈ। ਫਿਰ ਹੁਣ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਆ ਕੇ ਗੱਲ ਸਾਰੀ ਖੜ ਜਾਂਦੀ ਹੈ। ਦੇਖੋ, ਅਗਰ ਅਕਾਲੀ ਦਲ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਹੀ ਨਹੀਂ ਕਰਦਾ, 7 ਮੈਂਬਰੀ ਕਮੇਟੀ ਦੇ ਮੈਂਬਰਾਂ ਕੋਲੇ,
ਫਰਜ਼ ਕਰ ਲਓ dalla ਸਾਹਿਬ, ਫਰਜ਼ ਕਰ ਲਓ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਨਹੀਂ ਕਰਦੀ, 20 ਤਰੀਕ ਲੰਘ ਜਾਂਦੀ ਹੈ, 21 ਫਰਵਰੀ ਨੂੰ ਅਸੀਂ ਤਸੱਵਰ ਕਰਕੇ ਗੱਲ ਕਰਦੇ ਹਾਂ, ਇਹ ਤਾਂ ਫੇਰ ਹੁਕਮਾਂ ਦੀ ਅਵਗਿਆ ਹੋ ਗਈ। ਅਸੀਂ ਪਹਿਲਾਂ ਵੀ dalla ਸਾਹਿਬ ਇਸ ਮੌਜ਼ੂ ਤੇ ਚਰਚਾ ਕੀਤੀ ਸੀਗੀ ਵੀ ਇਹ ਤਾਂ ਫੇਰ ਹੁਕਮ ਅਦੂਲੀ ਹੋ ਜਾਣੀ ਹੈ, ਕਿਉਂਕਿ ਫਰਮਾਨ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੋਇਆ ਸੀ।
ਦੇਖੋ ਗੱਲ ਇਹ ਹੈ ਵੀ ਅਗਰ ਇਹ ਹੁਕਮ ਅਦੂਲੀ ਹੈ, ਇਹਦਾ ਫੈਸਲਾ ਕੌਣ ਕਰਨਗੇ? ਇਹਦਾ ਫੈਸਲਾ ਵੀ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਹੀ ਕਰਨਾ।
ਇਹ ਤਾਂ ਜਥੇਦਾਰ ਸਾਹਿਬ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਇਹ ਦੱਸਣਗੇ ਵੀ ਕੀ ਅਕਾਲੀ ਦਲ ਨੇ ਹੁਕਮ ਅਦੂਲੀ ਕੀਤੀ ਹੈ, ਕੀ ਅਕਾਲੀ ਦਲ ਨੇ ਹੁਕਮ ਨਹੀਂ ਮੰਨਿਆ।
ਇਹ ਜ਼ਰੂਰ ਕਹਿ ਰਹੇ ਨੇ ਗਿਆਨੀ ਰਘਬੀਰ ਸਿੰਘ ਕਿ 7 ਮੈਂਬਰੀ ਕਮੇਟੀ ਕਾਇਮ ਹੈ। ਮੈਂ ਤੁਹਾਨੂੰ ਉਹੀ ਇੱਕ ਗੱਲ ਕਰਨ ਲੱਗਿਆ, ਮੰਨ ਲਓ 21 ਤਰੀਕ ਆ ਗਈ, ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਮੁਕੰਮਲ ਕਰ ਲਈ, 7 ਮੈਂਬਰੀ ਕਮੇਟੀ ਉੱਥੇ ਹੀ ਖੜੀ ਹੈ, ਗਿਆਨੀ ਰਘਬੀਰ ਸਿੰਘ ਕੁਝ ਨਹੀਂ ਬੋਲਦੇ, ਅਕਾਲੀ ਦਲ ਆਬਜ਼ਰਵਰ ਉਹਨਾਂ ਨੇ ਬਣਾ ਲਏ, ਚੋਣ ਆਬਜ਼ਰਵਰ, ਉਹਨਾਂ ਨੇ ਤਾਂ 1 ਮਾਰਚ ਨੂੰ ਚੋਣ ਕਰ ਦੇਣੀ ਹੈ। ਕੀ ਗਿਆਨੀ ਰਘਬੀਰ ਸਿੰਘ 1 ਮਾਰਚ ਦੀ ਚੋਣ ਤੱਕ ਬੋਲਣਗੇ, ਕੋਈ ਨਵਾਂ ਹੁਕਮ ਫੈਸਲਾ ਦੇਣਗੇ? ਨਿਗਾਹ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਵੀ ਬਰਾਬਰ ਟਿਕੀ ਹੋਈ ਹੈ ਸਿੱਖ ਕੌਮ ਦੀ। ਹੁਣ 7 ਮੈਂਬਰੀ ਕਮੇਟੀ ਨੂੰ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਕਿ 7 ਮੈਂਬਰੀ ਕਮੇਟੀ ਕਾਇਮ ਹੈ ਤੇ ਅਕਾਲੀ ਦਲ 7 ਮੈਂਬਰੀ ਕਮੇਟੀ ਦੀ ਸੁਣਦਾ ਨਹੀਂ, ਕੀ ਗਿਆਨੀ ਰਘਬੀਰ ਸਿੰਘ 7 ਮੈਂਬਰੀ ਕਮੇਟੀ ਨੂੰ ਇਹ ਹੁਕਮ ਦੇਣਗੇ ਕਿ ਤੁਸੀਂ ਆਪਣੇ ਪੱਧਰ ਤੇ ਭਰਤੀ ਸ਼ੁਰੂ ਕਰੋ? ਅਗਰ ਗਿਆਨੀ ਰਘਬੀਰ ਸਿੰਘ ਕੋਈ ਇਸ ਤਰ੍ਹਾਂ ਦਾ ਹੁਕਮ ਦਿੰਦੇ ਨੇ 7 ਮੈਂਬਰੀ ਕਮੇਟੀ ਨੂੰ ਕਿ ਅਗਰ ਅਕਾਲੀ ਦਲ ਤੁਹਾਡੀ ਨਿਗਰਾਨੀ 'ਚ ਭਰਤੀ ਨਹੀਂ ਕਰਦਾ ਤੇ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ, ਤੇ ਫਿਰ 7 ਮੈਂਬਰੀ ਕਮੇਟੀ ਦੇ ਵਿੱਚ ਕੀ ਹਰਜਿੰਦਰ ਸਿੰਘ ਧਾਮੀ ਜਿਹੜੇ 7 ਮੈਂਬਰੀ ਕਮੇਟੀ ਦੇ ਮੁਖੀ ਨੇ, ਜਿਹੜੇ ਕਿ ਦੂਜੇ ਪਾਸੇ ਵੀ meeting 'ਚ ਬੈਠੇ ਸੀ ਇਹ ਕਹਿ ਕੇ ਕਿ ਮੈਂ ਉੱਥੇ ਨਿਗਰਾਨ ਦੇ ਤੌਰ ਤੇ ਬੈਠਾ, ਤੇ ਕੀ ਉਹ ਇਸ 7 ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਨੂੰ ਫੇਰ ਬਤੌਰ ਐਸਜੀਪੀਸੀ ਪ੍ਰਧਾਨ ਔਰ ਇਸ ਕਮੇਟੀ ਦੇ ਮੁਖੀ ਉਹ ਸ਼ੁਰੂ ਕਰਨਗੇ? ਫਿਰ ਇਹ ਹਰਜਿੰਦਰ ਸਿੰਘ ਧਾਮੀ ਲਈ ਵੀ ਸਵਾਲ ਖੜਾ ਹੋ ਗਿਆ ਨਾ ਵੀ ਇੱਕ ਪਾਸੇ ਤਾਂ ਤੁਸੀਂ ਦੂਜੀ ਭਰਤੀ ਪ੍ਰਕਿਰਿਆ 'ਚ ਨਿਗਰਾਨ ਬਣਦੇ ਹੋ, ਇੱਕ ਪਾਸੇ ਤੁਸੀਂ ਇਹ 7 ਮੈਂਬਰੀ ਭਰਤੀ ਕਮੇਟੀ 'ਚ ਇਧਰੋਂ ਭਰਤੀ ਸ਼ੁਰੂ ਕਰਦੇ ਹੋ। ਇਹਦਾ ਮਤਲਬ ਹੈ ਕਿ ਫਿਰ ਗਿਆਨੀ ਰਘਬੀਰ ਸਿੰਘ ਹੀ ਸਪਸ਼ਟਤਾ ਦੇ ਸਕਦੇ ਨੇ ਵੀ ਹੁਣ ਇਹ ਹੈ ਕੀ, ਇਹਨੂੰ ਕਿਵੇਂ ਸਮਝਿਆ ਜਾਵੇ। ਜਾਂ ਅਗਰ 7 ਮੈਂਬਰੀ ਕਮੇਟੀ ਤੋਂ ਉਹ ਭਰਤੀ ਸ਼ੁਰੂ ਕਰਾ ਦਿੰਦੇ ਆ, ਇਹਦਾ ਮਤਲਬ ਹੈ ਫਿਰ ਜਿਹੜੀ 7 ਮੈਂਬਰੀ ਕਮੇਟੀ ਹੈ ਉਹਨੇ ਵੀ ਤਾਂ ਅਕਾਲੀ ਦਲ ਦੀ ਉਹ ਭਰਤੀ ਕਰਨੀ ਹੈ। ਜੇ ਸੁਖਬੀਰ ਬਾਦਲ ਹੋਣੀ ਆਪਣੀ ਭਰਤੀ ਮੁਕੰਮਲ ਕਰਕੇ ਪ੍ਰਧਾਨ ਚੁਣੇ ਜਾਂਦੇ ਨੇ ਤੇ 7 ਮੈਂਬਰੀ ਕਮੇਟੀ ਜਾਂ 6 ਮੈਂਬਰ ਆਪਣੀ ਭਰਤੀ ਸ਼ੁਰੂ ਕਰਦੇ ਨੇ ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਾਅਦ, ਤੇ ਫਿਰ ਅਸਲ ਅਕਾਲੀ ਦਲ ਕਿਹੜਾ ਹੈ? ਫਿਰ ਇੱਕ ਇਹ ਵੀ ਨਵੀਂ ਤਰ੍ਹਾਂ ਦਾ ਵਿਵਾਦ ਖੜਾ ਹੋ ਜਾਣਾ ਵੀ ਭਾਈ ਹੁਣ ਅਸਲ ਅਕਾਲੀ ਦਲ ਕਿਹੜਾ ਹੈ, ਜਿਹੜੀ ਸੁਖਬੀਰ ਬਾਦਲ ਨੇ ਵਾਲੀ ਭਰਤੀ ਵਾਲੀ ਅਕਾਲੀ ਦਲ ਅਸਲੀ ਹੈ
ਜਿਹੜੇ। dalla ਸਾਹਿਬ, ਤੁਹਾਡੀ ਗੱਲ ਤੋਂ ਮੈਨੂੰ ਗੱਲ ਯਾਦ ਆ ਗਈ, ਜਦੋਂ ਗਿਆਨੀ ਹਰਪ੍ਰੀਤ ਸਿੰਘ ਤਕਰੀਰ ਕਰ ਰਹੇ ਸੀ, ਬੋਲ ਰਹੇ ਸੀ ਨਾ, ਤੇ ਉੱਥੇ ਉਹ ਜ਼ਿਕਰ ਆਇਆ ਸੀ ਜਿਹੜਾ ਆਪਾਂ ਕਈ ਵਾਰੀ ਗੈਰ ਰਸਮੀ ਤੌਰ ਦੇ ਉੱਤੇ ਜਦੋਂ ਆਪਾਂ ਪ੍ਰੋਗਰਾਮ ਡਿਸਕਸ ਕਰਦੇ ਹੁੰਦੇ ਆ ਵੀ ਇਹ ਤੱਕੜੀ ਜਿਹੜਾ ਚੋਣ ਨਿਸ਼ਾਨ ਹੈ ਨਾ, ਇਹ ਫਿਰ ਕਹਿੰਦੇ ਕਿੱਧਰ ਜਾਊਗਾ। ਇਸ ਤੱਕੜੀ ਚੋਣ ਨਿਸ਼ਾਨ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਵੀ ਕੀਤਾ।
ਦੇਖੋ, ਹਜੇ ਤੱਕ ਕਿਉਂਕਿ ਜਦੋਂ ਤੱਕ ਦੇਖੋ ਤੱਕੜੀ ਚੋਣ ਨਿਸ਼ਾਨ ਦੀ ਗੱਲ ਹਜੇ ਥੋੜੀ ਜਿਹੀ ਦੂਰ ਹੈ, ਪਰ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਹੈ, ਪਰ ਗਿਆਨੀ ਰਘਬੀਰ ਸਿੰਘ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਜਥੇਦਾਰ ਸਾਹਿਬ ਕਿਹੜੇ ਅਕਾਲੀ ਦਲ ਨੂੰ ਅਸਲੀ ਐਲਾਨਦੇ ਨੇ ਅਗਰ ਕੋਈ ਨਵਾਂ ਅਕਾਲੀ ਦਲ ਬਣਦਾ ਹੈ? ਦੇਖੋ, ਇਹ ਸਾਰੀਆਂ ਗੱਲਾਂ ਸੰਭਾਵਨਾਵਾਂ ਤੇ ਹੋ ਰਹੀਆਂ ਨੇ ਕਿਉਂਕਿ ਗੱਲ ਉਸੇ ਤਰ੍ਹਾਂ ਹੀ ਚੱਲ ਰਹੀ ਹੈ। ਅਗਰ 6 ਮੈਂਬਰੀ ਕਮੇਟੀ ਵੱਖਰੇ ਤੌਰ ਤੇ ਭਰਤੀ ਸ਼ੁਰੂ ਕਰਦੀ ਹੈ ਉਹ ਬਾਅਦ ਦੀ ਗੱਲ ਹੈ। ਪਰ ਇੱਕ ਗੱਲ ਜ਼ਰੂਰ ਸਾਫ਼ ਹੈ ਕਿ ਅਗਰ ਗਿਆਨੀ ਰਘਬੀਰ ਸਿੰਘ ਇਸ ਮਾਮਲੇ ਤੇ ਬਿਲਕੁਲ ਚੁੱਪ ਰਹਿੰਦੇ ਨੇ, ਕੋਈ ਸਪਸ਼ਟ ਹੁਕਮ ਦੁਬਾਰਾ ਅਕਾਲੀ ਦਲ ਦੀ ਮੈਂਬਰਸ਼ਿਪ ਬਾਰੇ ਨਹੀਂ ਦਿੰਦੇ, 7 ਮੈਂਬਰੀ ਕਮੇਟੀ ਨੂੰ ਅਗਰ ਉਹ ਕੰਮ ਕਰਨ ਦਾ ਹੁਕਮ ਵੱਖਰੇ ਤੌਰ ਤੇ ਨਹੀਂ ਦਿੰਦੇ, ਤੇ ਫਿਰ 7 ਮੈਂਬਰੀ ਕਮੇਟੀ ਦਾ ਵਜੂਦ ਹੈ ਜਿਹੜਾ ਉਹ ਸੰਕਟ 'ਚ ਆਏਗਾ। ਅਗਰ ਗਿਆਨੀ ਰਘਬੀਰ ਸਿੰਘ 7 ਮੈਂਬਰੀ ਕਮੇਟੀ ਨੂੰ ਕਹਿ ਦਿੰਦੇ ਨੇ ਕਿ ਤੁਸੀਂ ਵੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰੋ ਆਪਣੇ ਤੌਰ ਤੇ, ਅਗਰ ਉਹ ਤੁਹਾਨੂੰ ਨਹੀਂ ਪ੍ਰਵਾਨ ਕਰਦੇ, ਫਿਰ ਇੱਕ ਨਵੇਂ ਅਕਾਲੀ ਦਲ ਦਾ ਰਾਹ ਖੁੱਲੇਗਾ ਔਰ ਫਿਰ ਪੰਜਾਬ ਦੀ ਸਿਆਸਤ ਬੜੀ ਦਿਲਚਸਪ ਬਣੇਗੀ। ਔਰ ਇੱਕ ਗੱਲ, ਗਿਆਨੀ ਹਰਪ੍ਰੀਤ ਸਿੰਘ ਅਗਰ 6 ਮੈਂਬਰੀ ਕਮੇਟੀ ਜਾਂ ਜਥੇਦਾਰ ਸਾਹਿਬ ਦੇ ਹੁਕਮਾਂ ਤੇ 6 ਮੈਂਬਰੀ ਕਮੇਟੀ ਆਪਣੇ ਤੌਰ ਤੇ ਭਰਤੀ ਸ਼ੁਰੂ ਕਰ ਦਿੰਦੀ ਹੈ, ਮੈਂ ਅਗਰ ਕਹਿ ਰਿਹਾ, ਅਗਰ ਗਿਆਨੀ ਰਘਬੀਰ ਸਿੰਘ ਹੁਕਮ ਦਿੰਦੇ ਨੇ 7-6 ਮੈਂਬਰੀ ਕਮੇਟੀ ਨੂੰ ਕਿ ਤੁਸੀਂ ਭਰਤੀ ਸ਼ੁਰੂ ਕਰੋ, ਤੇ ਫਿਰ ਕੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਮਿਲ ਕੇ ਭਰਤੀ ਸ਼ੁਰੂ ਕਰਨਗੇ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਜਿਸ ਮੰਚ ਤੇ ਬੋਲ ਰਹੇ ਨੇ, ਜਿਸ ਮੰਚ ਤੇ ਵੀ ਬੋਲ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਇਹ ਕਹਿ ਰਹੇ ਨੇ ਲੋਕਾਂ ਨੂੰ ਕਿ ਅਸੀਂ ਅਕਾਲੀ ਦਲ ਨੂੰ ਤਕੜਾ ਕਰਨਾ ਹੈ, ਅਸੀਂ ਪੰਥਕ ਸੋਚ, ਪੰਥਕ ਸਾਂਝ ਨੂੰ ਵੱਡਾ ਕਰਨਾ ਹੈ। ਮਤਲਬ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਲਈ ਹੁਣ ਤਿਆਰ ਨੇ ਸੰਦੀਪ ਜੀ, ਉਹ ਪਿੰਡ-ਪਿੰਡ ਜਾਣਗੇ, ਪੰਜਾਬ ਦੇ ਲੋਕਾਂ 'ਚ ਜਾਣਗੇ, ਸਿੱਖ ਕੌਮ ਨੂੰ ਉਹ ਜਾਗਰੂਕ ਵੀ ਕਰਨਗੇ ਆਪਣੀ ਸਮਝ ਦੇ ਨਾਲ ਔਰ ਇਹਨਾਂ ਮੁੱਦਿਆਂ ਤੇ ਲੋਕਾਂ ਦੇ ਨਾਲ ਉਹ ਸਾਂਝ ਵੀ ਪਾਉਣਗੇ। ਸੋ ਅਗਰ ਜੀ
ਜੀ, ਮੈਂ ਇਹ ਕਹਿਣ ਲੱਗਿਆ ਸੀਗਾ dalla ਸਾਹਿਬ, ਜਦੋਂ ਕੋਈ ਬੰਦੇ ਕੋਲ ਖਾਸੀ ਯੋਗਤਾ ਹੋਵੇ ਨਾ, ਆਪਾਂ ਤੇ ਪ੍ਰਾਈਵੇਟ ਕੰਪਨੀਆਂ 'ਚ ਕੰਮ ਕਰਦੇ ਆ, ਤੇ ਫਿਰ ਪ੍ਰਾਈਵੇਟ ਕੰਪਨੀਆਂ ਵਾਲੇ ਨਾ ਭੱਜ ਭੱਜ ਕੇ ਬੁਲਾਉਂਦੇ ਆ ਵੀ ਇਸ ਬੰਦੇ ਨੂੰ ਆਪਾਂ ਆਪਣੀ ਕੰਪਨੀ ਦੇ ਵਿੱਚ ਨੌਕਰੀ ਤੇ ਰੱਖ ਲਈਏ, ਇਹ ਬੰਦਾ ਬੜਾ ਕਾਬਲ ਹੈ। ਇਹ ਮੈਂ ਗੱਲ ਇਸ ਕਰਕੇ ਕਹਿ ਰਿਹਾ, ਇਹ ਇੱਕ ਜਸਟ ਕਹਿ ਸਕਦੇ ਆ ਵੀ ਤਸ਼ਬੀਹ ਦੇ ਰਿਹਾ ਐਗਜ਼ਾਮਪਲ ਦੇ ਤੌਰ ਤੇ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਣਾਂ ਨੇ ਵੀ ਇਹ ਗੱਲ ਕਹੀ ਆ ਵੀ ਗਿਆਨੀ ਹਰਪ੍ਰੀਤ ਸਿੰਘ ਸਾਡੇ ਨਾਲ ਆ ਜਾਣ। ਹੁਣ ਸਾਰਿਆਂ ਨੂੰ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਕਾਬਲੀਅਤ ਹੈਗੀ ਆ, ਚੰਗੇ ਬੁਲਾਰੇ ਨੇ, ਵਕਤਾ ਨੇ, ਪੜ੍ਹੇ ਲਿਖੇ ਨੇ। ਤੇ ਜਿੱਦਾਂ ਤੁਸੀਂ ਇਸ਼ਾਰਾ ਕਰ ਰਹੇ ਹੋ ਵੀ ਅਗਰ 6 ਮੈਂਬਰੀ ਕਮੇਟੀ ਭਰਤੀ ਕਰ ਲੈਂਦੀ ਹੈ ਤੇ ਫਿਰ ਅਗਰ ਉਹਦੀ ਅਗਵਾਈ ਹਰਪ੍ਰੀਤ ਸਿੰਘ ਕਰਦੇ ਆ ਤਾਂ ਫਿਰ ਵਾਕਈ ਇੱਕ ਨਵੀਂ ਧਿਰ ਵੀ ਸਾਹਮਣੇ ਦੇਖਣ ਨੂੰ ਮਿਲ ਸਕਦੀ ਹੈ ਪੰਥਕ ਸਿਆਸਤ ਦੇ ਵਿੱਚ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦਾ ਵੀ ਏਜੰਡਾ ਧਾਰਮਿਕ ਤੇ ਪੰਥਕ ਮਜ਼ਬੂਤੀ ਹੈ। 6 ਮੈਂਬਰੀ ਕਮੇਟੀ ਦੇ ਮੈਂਬਰ ਕਹਿੰਦੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਧਾਮੀ ਸਾਹਿਬ ਵੀ ਸਮਰਪਿਤ ਨੇ, ਉਹ ਕਹਿੰਦੇ ਮੈਂ ਵੀ ਸਮਰਪਿਤ ਹਾਂ, ਇਹ ਸਾਰੇ ਸਮਰਪਿਤ ਨੇ। ਹੁਣ ਗਿਆਨੀ ਰਘਬੀਰ ਸਿੰਘ ਕਹਿੰਦੇ 7 ਮੈਂਬਰੀ ਕਮੇਟੀ ਕਾਇਮ ਹੈ, ਅਕਾਲੀ ਦਲ ਉਹ 7 ਮੈਂਬਰੀ ਕਮੇਟੀ ਨੂੰ ਮੰਨ ਨਹੀਂ ਰਿਹਾ, ਤੇ 7 ਮੈਂਬਰੀ ਕਮੇਟੀ ਨੂੰ ਜਾਂ ਤਾਂ ਗਿਆਨੀ ਰਘਬੀਰ ਸਿੰਘ ਖਤਮ ਕਰ ਦੇਣਗੇ ਵੀ 7 ਮੈਂਬਰੀ ਕਮੇਟੀ ਖਤਮ ਹੁੰਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਇਨ ਬਿਨ ਪ੍ਰਵਾਨ ਨਹੀਂ ਕੀਤਾ। ਇੱਕ ਤਾਂ ਆ ਹੈ ਕਿ ਗਿਆਨੀ ਰਘਬੀਰ ਸਿੰਘ ਆਪਣੀ ਬਣਾਈ 7 ਮੈਂਬਰੀ ਕਮੇਟੀ ਨੂੰ ਖਤਮ ਕਰਨਗੇ ਕਿ ਅਕਾਲੀ ਦਲ ਨੇ ਤਾਂ ਤੁਹਾਨੂੰ ਇਨ ਬਿਨ ਪ੍ਰਵਾਨ ਨਹੀਂ ਕੀਤਾ ਜਾਂ ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਪ੍ਰਵਾਨ ਨਹੀਂ ਕੀਤਾ ਤੇ ਆਪਾਂ ਇਹਨੂੰ ਖਤਮ ਕਰਦੇ ਹਾਂ, ਇਹਦੀ ਸੰਭਾਵਨਾ ਘੱਟ ਹੈ। ਫਿਰ ਗਿਆਨੀ ਰਘਬੀਰ ਸਿੰਘ ਕੀ ਕਰ ਸਕਦੇ ਨੇ? ਉਹ 7 ਮੈਂਬਰੀ ਕਮੇਟੀ ਨੂੰ ਇਹ ਹੁਕਮ ਹੀ ਦੇ ਸਕਦੇ ਨੇ ਨਾ ਵੀ ਤੁਸੀਂ ਭਰਤੀ ਕਰੋ, ਜਾਂ ਉਹ 7 ਮੈਂਬਰੀ ਕਮੇਟੀ ਨੂੰ ਖਤਮ ਕਰਨਗੇ ਜਾਂ 7 ਮੈਂਬਰੀ ਕਮੇਟੀ ਨੂੰ ਹੁਕਮ ਦੇਣਗੇ ਵੀ ਅਗਰ ਉਹ ਤੁਹਾਨੂੰ ਨਾਲ ਨਹੀਂ ਲੈਂਦੇ ਤੇ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਤੇ ਜੇ 7 ਮੈਂਬਰੀ ਕਮੇਟੀ ਨੇ ਭਰਤੀ ਪ੍ਰਕਿਰਿਆ ਸ਼ੁਰੂ ਕਰਤੀ, ਹਰਜਿੰਦਰ ਸਿੰਘ ਧਾਮੀ ਨਾਲ ਖੜਦੇ ਨੇ, ਨਹੀਂ ਖੜਦੇ, ਕਮੇਟੀ ਦੇ ਮੁਖੀ ਵੱਲੋਂ ਅਸਤੀਫਾ ਦਿੰਦੇ ਨੇ, ਫਿਰ ਉਹ ਗਿਆਨੀ ਰਘਬੀਰ ਸਿੰਘ ਹੋਣੀ ਜਾਣਨਗੇ, ਉਹ ਮੁਖੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਵੀ ਅਗਰ ਹਰਜਿੰਦਰ ਸਿੰਘ ਧਾਮੀ ਕਹਿੰਦੇ ਜੀ ਮੈਂ ਤਾਂ ਉੱਧਰ ਵੀ ਭਰਤੀ ਚ ਰਿਹਾ, ਨਿਗਰਾਨ ਦੇ ਤੌਰ ਤੇ ਬੈਠਿਆ, ਮੈਂ ਇੱਧਰ ਕਿਵੇਂ ਭਰਤੀ ਕਰਾਂ, ਫਿਰ ਉਹ ਜਾਣਨ। ਇੱਕ ਗੱਲ ਸਾਫ਼ ਹੈ ਕਿ ਅਗਲੇ 10 ਦਿਨ 20 ਫਰਵਰੀ ਤੋਂ ਪਹਿਲਾਂ ਪਹਿਲਾਂ ਜਾਂ 20 ਫਰਵਰੀ ਵਾਲੇ ਦਿਨ 20 ਫਰਵਰੀ ਤੱਕ ਅਕਾਲੀ ਦਲ ਦੀ ਸਿਆਸਤ ਦਾ ਨਿਤਾਰਾ ਹੋ ਜਾਣਾ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਰਹੂਗਾ ਜਾਂ ਇੱਕ ਨਵਾਂ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਜ਼ਰੀਏ ਬਣਨ ਵਾਲੇ ਪਾਸੇ ਤੁਰੂਗਾ। ਸੋ ਇਹ 20-21 ਤਰੀਕ ਤੱਕ ਇਹ ਸਥਿਤੀਆਂ ਵੀ ਸਾਫ਼ ਹੋਣਗੀਆਂ। ਸੋ 7-8 ਦਿਨ ਦਾ ਸਬਰ ਹੋਰ ਹੈ। ਸਿੱਖ ਕੌਮ ਦੇ ਲੋਕਾਂ ਨੂੰ, ਪੰਥਕ ਜਿਹੜੇ ਲੋਕ ਪੰਥਕ ਏਜੰਡੇ ਤੇ ਪਹਿਰਾ ਦੇਣ ਵਾਲੇ ਲੋਕ ਹੈ ਜਾਂ ਸਿੱਖ ਬੁੱਧੀਜੀਵੀ ਹੈ, ਮੈਨੂੰ ਲੱਗਦਾ ਉਹਨਾਂ ਨੂੰ ਸਪਸ਼ਟ ਨਜ਼ਰ ਆਉਣ ਲੱਗ ਜਾਣਾ ਵੀ ਹੁਣ ਅਕਾਲੀ ਸਿਆਸਤ ਕਿਸ ਪਾਸੇ ਚੱਲੂਗੀ, ਸ਼੍ਰੋਮਣੀ ਅਕਾਲੀ ਦਲ ਕਿਸ ਪਾਸੇ ਚੱਲੂਗਾ ਔਰ 7 ਮੈਂਬਰੀ ਕਮੇਟੀ ਦੇ ਮੈਂਬਰ ਕਿਸ ਪਾਸੇ ਚੱਲਣਗੇ। ਜੇ ਪ੍ਰੋਫੈਸਰ ਭੁੰਦੜ ਇਨ ਬਿਨ 7 ਮੈਂਬਰੀ ਕਮੇਟੀ ਨੂੰ ਮੰਨ ਹੀ ਲੈਂਦੇ ਨੇ ਤੇ ਫਿਰ ਉਹ ਭਰਤੀ ਰੱਦ ਕਰਨਗੇ ਜਾਂ ਨਹੀਂ?
ਪਰ
ਅਗਰ ਉਹ ਕਮੇਟੀ ਨੂੰ ਮੰਨ ਲੈਂਦੇ ਨੇ, ਕਹਿੰਦੇ ਨੇ ਭਰਤੀ ਨਹੀਂ ਰੱਦ ਕਰਨਾ, ਤੇ ਫਿਰ ਕਮੇਟੀ ਨੇ ਨਾਲ ਨਹੀਂ ਚੱਲਣਾ। ਇਹਦਾ ਮਤਲਬ ਹੈ ਕਿ ਨਿਤਾਰੇ ਲਈ ਦਖਲ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਸਪਸ਼ਟ ਦਖਲ ਚਾਹੀਦਾ ਗਿਆਨੀ ਰਘਬੀਰ ਸਿੰਘ ਉਹਨਾਂ ਦਾ।
ਮੈਂ ਇਹੋ ਗੱਲ ਆਖਣ ਲੱਗਿਆ ਸੀਗਾ ਕਿ ਹੁਣ ਸਾਰੀ ਜਿਹੜੀ ਦਾਰੋਮਦਾਰ ਹੈ ਇਹ ਗਿਆਨੀ ਜਥੇਦਾਰ ਰਘਬੀਰ ਸਿੰਘ ਹੋਣਾਂ ਦੇ ਉੱਤੇ ਹੈ ਕਿ ਰਘਬੀਰ ਸਿੰਘ ਹੋਣੀ ਵਿਦੇਸ਼ ਤੋਂ ਆ ਕੇ ਕੀ ਫੈਸਲਾ ਦਿੰਦੇ ਆ।
ਜਿਵੇਂ
ਔਰ ਇੱਥੇ ਇਸ ਮੌਕੇ ਦੇ ਉੱਤੇ dalla ਸਾਹਿਬ ਇਹ ਗੱਲ ਬੜੀ ਮਹੱਤਵਪੂਰਨ ਹੈ ਵੀ ਪਹਿਲਾਂ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਸਾਥ ਸੀਗਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ, ਹੁਣ ਇਸ ਵਕਤ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਇਹ ਸਭ ਕੁਝ ਇਕੱਲਿਆਂ ਜਿਹੜੇ ਡਿਸੀਜਨ ਹੈ ਲੈਣੇ ਪੈਣਗੇ। ਹਾਲਾਂਕਿ ਬਾਕੀ ਜਥੇਦਾਰ ਸਾਹਿਬਾਨ ਵੀ ਨਾਲ ਹੋਣਗੇ, ਪਰ ਜਿਹੜਾ ਮੁੱਖ ਤੌਰ ਤੇ ਫੈਸਲਾ ਲੈਣਾ ਨਾ ਵੀ ਡਿਸੀਜਨ ਲੈਣਾ ਵੀ ਆਹ ਕਰ ਦਿੰਨੇ ਆ ਜਾਂ ਆਹ ਗੱਲ ਆਪਾਂ ਫਰਮਾਨ ਜਾਰੀ ਕਰ ਦਿੰਨੇ ਆ, ਇਹ ਵਾਕਿਆ ਹੀ ਇਮਤਿਹਾਨ ਵਾਲੀ ਘੜੀ ਗਿਆਨੀ ਰਘਬੀਰ ਸਿੰਘ ਦੀ ਵਾਸਤੇ ਬਣ ਗਈ ਹੈ।
ਬਿਲਕੁਲ। ਸੋ ਇਸ ਕਰਕੇ ਜਿਹੜਾ ਅੱਜ ਦਾ ਦਿਨ ਹੈ ਸੰਦੀਪ ਜੀ, ਉਹ ਮਹੱਤਵਪੂਰਨ ਹੈ। ਅੱਜ ਆਪਾਂ ਇੰਤਜ਼ਾਰ ਕਰਦੇ ਹਾਂ ਕਿ ਜਿਹੜੀ ਇਹ 7 ਮੈਂਬਰੀ ਕਮੇਟੀ ਦੀ meeting ਹੈ ਉਹਦੇ ਵਿੱਚ ਪਹਿਲੀ ਗੱਲ ਕੀ ਬਲਵਿੰਦਰ ਸਿੰਘ ਭੁੰਦੜ ਆਉਂਦੇ ਨੇ, 12 ਵਜੇ ਅੱਜ meeting ਸ਼ੁਰੂ ਹੋਣੀ ਹੈ।
ਬਿਲਕੁਲ।
ਦੂਸਰਾ, ਇਸ meeting ਚੋਂ ਕੀ ਨਿਕਲਦਾ ਹੈ, ਇਸ meeting ਦੇ ਵਿੱਚ ਕਿਹੜੇ-ਕਿਹੜੇ ਏਜੰਡੇ ਆਉਂਦੇ ਨੇ, ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮਾਮਲਾ ਇਸ ਵਾਰ ਫੇਰ ਆਏਗਾ। ਮੈਨੂੰ ਲੱਗਦਾ ਜਿਹੜੇ 6 ਮੈਂਬਰ ਨੇ ਉਹ ਨਾਰਾਜ਼ਗੀ ਪ੍ਰਗਟ ਕਰਨਗੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ।
ਉਹ ਤੇ ਪਹਿਲੇ ਦਿਨ ਤੋਂ ਨਾਰਾਜ਼ਗੀ ਪ੍ਰਗਟ ਕਰ ਰਹੇ ਸੀਗੇ ਵੀ ਇਹ ਮਾਮਲਾ ਜਿਹੜਾ ਰਫਾ, ਇਹਨੂੰ ਖਤਮ ਕਰੋ, ਖਾਰਜ ਕਰੋ, ਰਫਾ ਦਫਾ ਨਹੀਂ ਕਹਿਣਾ ਚਾਹੀਦਾ, ਖਾਰਜ ਹੀ ਉਹ ਕਹਿ ਰਹੇ ਸੀ ਵੀ ਇਹ ਇਨਕੁਆਇਰੀ ਹੋ ਹੀ ਨਹੀਂ ਸਕਦੀ। ਇਹ ਤੁਹਾਡੀ ਗੱਲ ਠੀਕ ਹੈ, ਅੱਜ meeting 'ਚ ਇਹ ਮਾਮਲਾ ਜ਼ਰੂਰ ਵਿਚਾਰਿਆ ਜਾਏਗਾ।
ਬਿਲਕੁਲ, ਦੇਖੋ ਇਹ ਗੱਲ ਵੀ ਬੜੀ ਕਾਨੂੰਨੀ ਹੈ ਵੀ ਕੀ ਐਸਜੀਪੀਸੀ 3 ਮੈਂਬਰੀ ਕਮੇਟੀ ਬਣਾ ਕੇ ਜਾਂਚ ਕਰਾ ਸਕਦੀ ਸੀ, ਕੀ ਉਹ ਸਮਰੱਥ ਹੈ ਜਾਂ ਨਹੀਂ। ਇਹ ਜਦੋਂ ਗਿਆਨੀ ਹਰਪ੍ਰੀਤ ਸਿੰਘ ਅਦਾਲਤ 'ਚ ਜਾਣਗੇ ਹਾਈ ਕੋਰਟ 'ਚ, ਉਦੋਂ ਇਹ ਗੱਲਾਂ ਦੇ ਉੱਤੇ ਕਾਨੂੰਨੀ ਤੌਰ ਤੇ ਸਪਸ਼ਟਤਾ ਆਏਗੀ। ਅਗਰ ਹਾਈ ਕੋਰਟ ਨੇ ਕਹਿ ਦਿੱਤਾ ਕਿ ਨਹੀਂ, ਐਸਜੀਪੀਸੀ 3 ਮੈਂਬਰੀ ਕਮੇਟੀ ਬਣਾ ਕੇ ਕਿਸੇ ਵੀ ਜਥੇਦਾਰ ਸਾਹਿਬਾਨਾਂ ਦੀ ਜਾਂਚ ਕਰ ਸਕਦੀ ਹੈ, ਫਿਰ ਤਾਂ ਉਹ ਕਮੇਟੀ ਦੀ ਫਾਰਮੇਸ਼ਨ ਲੀਗਲ ਬਣ ਗਈ ਨਾ, ਅਗਰ ਇਹ ਮਾਮਲਾ ਹਾਈ ਕੋਰਟ ਕਚਹਿਰੀਆਂ ਤੱਕ ਜਾਂਦਾ ਹੈ। ਪਰ ਹਾਲ ਦੀ ਘੜੀ ਐਸਜੀਪੀਸੀ ਦਾ ਤਾਂ ਇਹ ਦਾਅਵਾ ਹੈ ਕਿ ਜਿਹੜੀ ਅਸੀਂ ਕਮੇਟੀ ਬਣਾ ਸਕਦੇ ਹਾਂ, ਤੇ ਅਸੀਂ ਉਹ ਕਮੇਟੀ ਬਣਾਈ ਤੇ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅਸੀਂ ਹਟਾਇਆ। ਪਰ ਅੱਜ ਜਿਹੜੀ meeting ਹੈ, ਅੱਜ 6 ਮੈਂਬਰ ਰੋਸ ਪ੍ਰਗਟ ਕਰਨਗੇ ਹਰਜਿੰਦਰ ਸਿੰਘ ਧਾਮੀ ਅੱਗੇ ਕਿ ਜੋ ਇਸ ਕਮੇਟੀ ਨੇ ਕੀਤਾ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਉਹ ਚੰਗਾ ਨਹੀਂ ਹੈ। ਇਹਦੇ ਨਾਲ ਪੰਥ ਨੂੰ ਔਰ ਧਰਮ ਨੂੰ ਔਰ ਜੋ ਕੁਝ ਵਾਪਰ ਰਿਹਾ ਹੈ ਪੰਥਕ ਸਿਆਸਤ ਦੇ ਵਿੱਚ, ਉਹਨੂੰ ਨਿਬੇੜਨ ਵਾਲੇ ਪਾਸੇ ਗੱਲ ਨਹੀਂ ਤੁਰੀ, ਬਲਕਿ ਇਹ ਗੱਲ ਹੋਰ ਖਿੰਡਾਰੇ ਵਾਲੇ ਪਾਸੇ ਤੁਰੀ। ਇਸ ਤਰ੍ਹਾਂ ਦੀਆਂ ਗੱਲਾਂ ਅੱਜ ਦੀ meeting 'ਚ ਹੋ ਸਕਦੀਆਂ ਨੇ। ਸੋ ਸੰਦੀਪ ਜੀ, ਮੈਨੂੰ ਲੱਗਦਾ ਆਪਾਂ ਅੱਜ ਦੀ meeting ਦਾ ਨਤੀਜਾ ਕੀ ਹੈ ਉਹਦਾ ਇੰਤਜ਼ਾਰ ਕਰੀਏ।
ਜੀ ਜੀ, dalla ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਔਰ ਅੱਜ meeting ਤੋਂ ਬਾਅਦ ਅੱਜ ਸ਼ਾਮ ਨੂੰ ਹੀ ਜਿੱਦਾਂ ਹੀ meeting ਖਤਮ ਹੋਏਗੀ, ਆਪਾਂ ਜ਼ਰੂਰ ਸੰਦੀਪ ਜੀ ਉਹਦੇ ਉੱਤੇ ਇੱਕ ਐਨਾਲਿਸਿਸ ਦੇ ਲਈ ਆਪਾਂ ਹਾਜ਼ਰ ਹੋਵਾਂਗੇ।
ਜੀ, ਔਰ ਇਸ ਪ੍ਰੋਗਰਾਮ ਦੇ ਵਿੱਚ ਕੀਤੀ ਗਈ ਚਰਚਾ ਨਾਲ ਕਿਸੇ ਪਹਿਲੂ ਨਾਲ ਅਗਰ ਕੋਈ ਧਿਰ ਅਸਹਿਮਤ ਹੈ, ਉਹ ਸਾਨੂੰ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ 'ਚ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ।